ਸ਼ੋਅ ਦੇ ਵਿੱਚ ਆਪ ਸਭ ਦਾ ਸਵਾਗਤ ਹੈ। ਅਗਸਤ ਮਹੀਨੇ ਦੀ 22 ਤਰੀਕ ਸਨ 2025, 12:08 ਤੇ 58 ਸੈਕਿੰਡ ਦਾ ਸਮਾਂ ਹੋ ਚੁੱਕਾ ਹੈ। ਮੈਂ ਹਾਂ JOGINDERBASSI, ਮੇਰੀ ਟੀਮ ਗੁਰਪ੍ਰੀਤ ਸਿੱਧੂ, ਅਸੀਂ ਹਾਜ਼ਰ ਹੋ ਚੁੱਕੇ ਹਾਂ ਤਕਰੀਬਨ 2 ਘੰਟੇ ਤੋਂ। ਇਹ ਰੋਜ਼ਾਨਾ ਪ੍ਰੋਗਰਾਮ 1610 AM ਤੇ 10 ਵਜੇ ਲੈ ਕੇ 1 ਵਜੇ ਤੱਕ ਅਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਸਾਨੂੰ ਇਸ ਵੇਲੇ PUNJAB ਦੀਆਂ ਗਲੀਆਂ, PUNJAB ਦੇ ਸ਼ਹਿਰ ਅਤੇ ਹਿੰਦੁਸਤਾਨ ਦੇ ਵੱਖ-ਵੱਖ ਸਟੇਟਾਂ ਵਿੱਚ ਵੇਖਿਆ ਅਤੇ ਦੁਨੀਆ ਵਿੱਚ ਸੁਣਿਆ ਦੇਖਿਆ ਜਾਣ ਵਾਲਾ ਇਹ ਸ਼ੋਅ ਪਿਛਲੇ 43 ਸਾਲ ਤੋਂ ਪੇਸ਼ ਕਰਦੇ ਆ ਰਹੇ ਹਾਂ। ਅੱਜ ਸਵੇਰ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਦੇਸ਼ਾਂ ਵਿਦੇਸ਼ਾਂ ਵਿੱਚੋਂ ਕਾਲ ਆਉਣੇ ਸਾਡੇ ਦਰਸ਼ਕਾਂ ਦੇ ਸਰੋਤਿਆਂ ਦੇ ਸੁਭਾਵਿਕ ਹੈ ਕਿ ਇੱਕ ਐਸੀ ਸ਼ਖਸੀਅਤ ਜੋ ਸਾਡੇ ਵਿੱਚ ਨਹੀਂ ਰਹੇ, ਸਾਨੂੰ ਵਿਛੋੜਾ ਦੇ ਗਏ ਸਦਾ ਵਾਸਤੇ। ਸਾਨੂੰ ਵੀ ਇਹ ਪਤਾ ਨਹੀਂ ਸੀ ਪਿਛਲੇ ਕੁਝ ਸਾਲ ਪਹਿਲਾਂ ਜਦੋਂ ਇਸ ਸਟੂਡੀਓ ਵਿੱਚ ਲਾਈਵ ਅਸੀਂ ਗੱਲਬਾਤ ਕੀਤੀ ਬਾਲ ਮੁਕੰਦ ਸ਼ਰਮਾ ਜੀ ਨਾਲ ਅਤੇ ਜਸਵਿੰਦਰ ਭੱਲਾ ਜੀ ਦੇ ਨਾਲ ਕਿ ਇਹ ਗੱਲਬਾਤ ਸਾਡੀ ਭੱਲਾ ਜੀ ਦੇ ਨਾਲ ਆਖਰੀ ਹੋਵੇਗੀ। ਆਉਣ ਵਾਲਾ ਸਮਾਂ ਜਿਹੜਾ ਹੈ ਉਹਦੇ ਬਾਰੇ ਵਿੱਚ ਕਿਸੇ ਨੂੰ ਵੀ ਕੋਈ ਗਿਆਨ ਨਹੀਂ ਹੈ। ਪਿਛਲਾ ਬੀਤਿਆ ਸਮਾਂ ਸਾਨੂੰ ਯਾਦ ਰਹਿੰਦਾ ਹੈ, ਜੇ ਯਾਦ ਨਹੀਂ ਹੁੰਦਾ ਤਾਂ ਮੀਡੀਆ ਉਹਨੂੰ ਯਾਦ ਕਰ ਦਿੰਦਾ ਹੈ, ਜਾਂ ਪਿਛਲੀਆਂ ਯਾਦਾਂ ਜਿਹੜੀਆਂ ਨੂੰ ਤਾਜ਼ੀਆਂ ਕਰਦੇ ਆ। ਇਸ ਵੇਲੇ ਬੜੇ ਦੁਖੀ ਹਿਰਦੇ ਨਾਲ ਅਸੀਂ ਪਰਿਵਾਰ ਦੇ ਨਾਲ ਜਿੱਥੇ ਵੱਖ-ਵੱਖ ਕਲਾਕਾਰਾਂ ਦੇ ਕੋਲ ਦੁੱਖ ਭਰਿਆ ਸੁਨੇਹਾ, ਭੁੱਬਾ ਮਾਰ ਕੇ ਰੋ ਰਿਹਾ ਦਿਲ, ਹਰ ਇੱਕ ਦੀ ਆਤਮਾ ਬੜੀ ਦੁਖੀ ਹੈ। ਦੁਖੀ ਹਿਰਦੇ ਨਾਲ ਇੱਕ ਦੂਜੇ ਨਾਲ ਅਸੀਂ ਗੱਲ ਕਰ ਰਹੇ ਹਾਂ, ਮਨ ਨੂੰ ਹਲਕਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਮਨ ਜਿਹੜਾ ਹੈ ਫਿਰ ਦੁਬਾਰਾ ਭਰ ਆਉਂਦਾ ਹੈ। ਸੁਭਾਵਿਕ ਹੈ, ਕਿਉਂਕਿ ਇੱਕ ਐਸੀ ਮਿਠਾਸ ਭਰੀ ਜਾਦੂ ਭਰੀ ਆਵਾਜ਼ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਇਕੱਲਾ ਹਸਾਇਆ ਹੀ ਨਹੀਂ, ਇਹਨਾਂ ਨੇ ਚੰਗੀ ਸੇਧ ਦਿੱਤੀ ਹੈ। ਹਾਸਲ ਤਰੀਕੇ ਦੇ ਵਿੱਚ ਵਿਅੰਗ ਕੱਸੇ ਨੇ ਸਰਕਾਰਾਂ ਤੇ ਵੀ, ਸਮੇਂ ਦੀ ਸਰਕਾਰਾਂ ਦੇ ਨਾਲ ਵੀ ਦੇਖਿਆ ਜਾਵੇ ਕਿ ਇਹਨਾਂ ਨੇ ਹਮੇਸ਼ਾ ਹੀ ਦੇਖਿਆ ਜਾਵੇ ਕਿ ਲੋਕਾਂ ਤੱਕ ਜਾਣਕਾਰੀ ਦਿੱਤੀ ਹੈ ਕਿ ਸਮਾਜ ਵਿੱਚ ਇਹ ਕੁਰੀਤੀਆਂ ਜੋ ਕਿ ਸਰਕਾਰ ਨੂੰ ਕਰਨੀ ਚਾਹੀਦੀ ਹੈ, ਸਰਕਾਰ ਜਿਹੜੀ ਹੈ ਉਹਨਾਂ ਵੱਲ ਗੌਰ ਫਰਮਾ ਨਹੀਂ ਰਹੀ। ਬਹੁਤ ਗੱਲਾਂ ਯਾਦ ਨੇ, ਇਸ ਵੇਲੇ ਉਹਨਾਂ ਨੂੰ ਤੁਹਾਡੇ ਤੱਕ ਪਹੁੰਚਾਉਣਾ ਮੇਰੇ ਲਈ ਬਹੁਤ ਮੁਸ਼ਕਲ ਹੈ ਕਿ ਮਨ ਬਹੁਤ ਭਰ ਆਉਂਦਾ ਹੈ ਜਦੋਂ ਤੁਸੀਂ ਹੋਰ ਗੱਲਾਂ ਕਰਦੇ ਆ। ਮੇਰੇ ਲਾਈਨ ਤੇ ਇਸ ਵੇਲੇ ਇਹਨਾਂ ਦੇ ਸਾਥੀ, ਸਾਡੇ ਸਾਥੀ ਬਾਲ ਮੁਕੰਦ ਸ਼ਰਮਾ ਜੀ ਨੇ। ਸ਼ਰਮਾ ਜੀ, ਦੁੱਖ ਭਰੇ ਮੌਕੇ ਦੇ ਉੱਪਰ ਸਮਝ ਨਹੀਂ ਆ ਰਹੀ ਕਿਹਨਾਂ ਸ਼ਬਦਾਂ ਨਾਲ, ਕਿਹੜੀ ਰਸਮ ਦੇ ਤੌਰ ਤੇ ਤੁਹਾਨੂੰ ਅਸੀਂ ਜੀ ਆਖੀਏ, ਪਰ ਇਸ ਦੁੱਖ ਭਰੇ ਮੌਕੇ ਦੇ ਉੱਪਰ ਜੋ ਤੁਸੀਂ ਸਮਾਂ ਦਿੱਤਾ, ਬਹੁਤ ਮਨ ਭਰਿਆ ਹੋਇਆ। ਅਸੀਂ ਜਾਣਨਾ ਚਾਹਾਂਗੇ ਪਿਛਲੀਆਂ ਕੁਝ ਯਾਦਾਂ ਨੂੰ। ਸਭ ਤੋਂ ਪਹਿਲਾਂ ਸਾਡੇ ਵੱਲੋਂ, ਸਾਡੇ ਲੱਖਾਂ ਹੀ ਸਰੋਤਿਆਂ ਵੱਲੋਂ ਅਸੀਂ ਦੁੱਖ ਇਜ਼ਹਾਰ ਕਰਦੇ ਹਾਂ, ਦੁੱਖ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਕਿ ਤੁਸੀਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਧ ਨਜ਼ਦੀਕੀ ਰਹੇ ਹੋ। ਤੁਸੀਂ ਆਪਣੀ ਜ਼ਿੰਦਗੀ ਜੀ।
BASSI ਸਾਹਿਬ, ਤੁਸੀਂ ਮੈਨੂੰ ਅੱਜ ਆਪਣੇ ਲੱਖਾਂ ਹਜ਼ਾਰਾਂ ਸਰੋਤਿਆਂ ਦੇ ਰੂਬਰੂ ਉਸ ਦੁੱਖ ਦੀ ਘੜੀ ਵਿੱਚ ਰੂਬਰੂ ਕਰਾਉਣ ਲੱਗੇ ਹਾਂ, ਜਦੋਂ ਮੇਰਾ ਸਭ ਤੋਂ ਨੇੜੇ ਦਾ ਸਾਥੀ, ਪਿਛਲੇ 48 ਸਾਲ ਤੋਂ ਅਸੀਂ ਇਕੱਠੇ ਵਿਚਰ ਰਹੇ ਹਾਂ ਕਾਮੇਡੀ ਦੀ ਦੁਨੀਆ ਵਿੱਚ ਤੇ ਆਪਣੀ ਪਰਿਵਾਰਕ ਤੇ ਸਮਾਜਿਕ ਦੁਨੀਆ ਵਿੱਚ। ਤੇ ਮੈਂ ਨਾ ਅੱਜ ਜਿੰਨੇ ਕਮੇਡੀਅਨ ਮੁਖਾਤਬ ਹੋਏ, ਮੇਰੇ ਕੋਲ ਇੱਕੋ ਗੱਲ ਨਿਕਲੇ ਬਾਰ ਬਾਰ ਮੂੰਹੋਂ ਕਿ ਇਨਸਾਨ ਤਾਂ ਸਾਨੂੰ ਵੱਖ ਨਹੀਂ ਕਰ ਸਕੇ, ਪਰ ਭਗਵਾਨ ਮੂਹਰੇ ਮੇਰਾ ਵੱਸ ਨਹੀਂ ਚੱਲਿਆ। BASSI ਸਾਹਿਬ, ਸਾਨੂੰ ਭਗਵਾਨ ਨੇ ਵੱਖ ਕਰਤਾ ਜੀ। ਹੋਰ ਮੈਂ ਕੀ ਕਹਿ ਸਕਦਾ, ਜੋੜੀ ਟੁੱਟ ਗਈ। ਜੋੜੀ ਲੋਕਾਂ ਨੇ ਕਿਹਾ ਸੀ ਬੜੀਆਂ ਕਲਾਕਾਰਾਂ 'ਚ ਵੱਡੀਆਂ ਜੋੜੀਆਂ ਹੁੰਦੀਆਂ ਤੇ ਭੱਲਾ ਤੇ ਬਾਲਾ ਦੀ ਜੋੜੀ ਕਾਇਮ ਆ। ਮੈਂ ਕਿਹਾ ਨਜ਼ਰ ਲੱਗੀ ਸਾਡੀ ਜੋੜੀ ਨੂੰ ਅੱਜ। ਇਸ ਤੋਂ ਮੈਂ ਕੀ ਕਹਿ ਸਕਦਾ
ਅੱਜ ਪੰਜਾਬੀ ਕਲਾ ਜਗਤ ਵਾਸਤੇ ਬੜਾ ਮਨਹੂਸ ਦਿਨ ਹੈ। ਸ਼ਖਸੀਅਤ ਸ੍ਰੀ ਜਸਵਿੰਦਰ ਭੱਲਾ ਜੀ ਸਾਡੇ ਪਾਸ ਨਹੀਂ ਰਹੇ, ਪਰ ਉਹਨਾਂ ਦੀਆਂ ਯਾਦਾਂ ਹਮੇਸ਼ਾ ਸਾਨੂੰ ਯਾਦ ਦਿਵਾਉਂਦੀ ਰਹਿਣਗੀਆਂ ਅਤੇ ਸਾਨੂੰ ਹਮੇਸ਼ਾ ਹੀ ਪਛਤਾਵਾ ਰਹੇਗਾ ਕਿ ਕਈ ਵਾਰੀ ਤੁਹਾਨੂੰ ਰੋਕਿਆ ਹੋਵੇਗਾ ਕਿ ਸਮਾਂ ਕੁਝ ਹੋਰ ਆਪਾਂ ਬੈਠਦੇ ਹਾਂ, ਆਪਾਂ ਆਹ ਕੁਝ ਹੋਰ ਪੇਸ਼ ਕਰਦੇ ਹਾਂ, ਆਪਾਂ ਆਹ ਟੂਰ ਕਰਦੇ ਹਾਂ। ਬੜਾ ਕੁਝ ਤੁਹਾਡੇ ਦਿਲ ਵਿੱਚ ਹੋਵੇਗਾ, ਬੜਾ ਕੁਝ ਦਿਲ ਵਿੱਚ ਉਹ ਨਾਲ ਲੈ ਕੇ ਚਲੇ ਗਏ ਹੋਣਗੇ। ਔਰ ਇਸ ਦੁੱਖ ਭਰੇ ਮੌਕੇ ਦੇ ਉੱਪਰ ਤੁਸੀਂ ਪਰਿਵਾਰ ਦੇ ਗ੍ਰਹਿ ਵਿਖੇ ਸੀ ਅਤੇ ਉਸੇ ਵੇਲੇ PUNJAB ਦੇ ਮੁੱਖ ਮੰਤਰੀ ਜੋ ਕਿ ਤੁਹਾਡੇ ਨਜ਼ਦੀਕੀ ਅਤੇ ਤੁਹਾਡੇ ਸਮਕਾਲੀ ਇਸ ਸਮੇਂ ਦੇ ਵਿੱਚ ਉਹਨਾਂ ਨੇ ਵੱਡਾ ਵੱਡਾ ਯੋਗਦਾਨ ਰਿਹਾ ਤੁਹਾਡੇ ਨਾਲ। ਮੇਰੀ ਮੁਰਾਦ PUNJAB ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਤੋਂ ਹੈ। ਉਹ ਵੀ ਸੁਣਦਿਆਂ ਸਾਰ ਹੀ ਪਰਿਵਾਰ ਦੇ ਨਾਲ ਸਾਂਝਾ ਉਹਨਾਂ ਨੇ ਦੁੱਖ ਕੀਤਾ ਅਤੇ ਤੁਹਾਡੇ ਨਾਲ ਗਲਵੱਕੜੀ ਵਿੱਚ ਉਹਨਾਂ ਨੇ ਭੁੱਬਾਂ ਮਾਰ ਕੇ ਪਿਛਲੇ ਦਿਨਾਂ ਨੂੰ ਯਾਦ ਕੀਤਾ। ਕੀ ਕਹਿਣਾ ਚਾਹੁੰਦੇ ਹੋ?
ਜੀ BASSI ਸਾਹਿਬ? ਕਿਉਂਕਿ ਕਾਮੇਡੀ ਦੁਨੀਆ ਵਿੱਚ ਭਗਵੰਤ ਮਾਨ ਜੀ ਜਦੋਂ ਪ੍ਰੈਸ ਨੂੰ ਮੁਖਾਤਬ ਹੋ ਰਹੇ ਸੀ ਭੱਲਾ ਸਾਹਿਬ ਦੇ ਗ੍ਰਹਿ ਵਿਖੇ, ਉੱਥੇ ਵੀ ਗੱਲ ਹੋਈ ਕਿ ਤੁਹਾਡਾ ਕੋਈ ਆਪਸ ਕੰਪੀਟੀਸ਼ਨ ਜਾਂ ਮੁਕਾਬਲਾ, ਤੇ ਮਾਨ ਸਾਹਿਬ ਕਹਿੰਦੇ ਮੁਕਾਬਲਾ ਤਾਂ ਬਰਾਬਰ ਦਾ ਨਾ ਹੁੰਦਾ। ਮੈਂ ਤਾਂ 8ਵੀਂ 9ਵੀਂ 'ਚ ਪੜ੍ਹਦਾ ਸੀ ਤੇ ਛਣਕਾਟਾ ਪਹਿਲਾਂ 88 ਚ ਆ ਗਿਆ, ਕਹਿੰਦੇ ਮੈਂ 93 ਚ ਪਹਿਲੀ ਕੈਸਟ ਲੈ ਕੇ ਆਇਆ। ਸੋ ਮੈਂ ਤਾਂ ਕਹਿੰਦੇ ਬਹੁਤ ਪ੍ਰੇਰਨਾ ਲਈ, ਬਹੁਤ ਕੁਛ ਸਿੱਖਿਆ। ਛਿਣਗ ਜਿਹੜੀ ਭੱਲਾ ਸਾਹਿਬ ਜਾਂ ਸ਼ਰਮਾ ਜੀ ਲਾ ਗਏ, ਉਸ ਕਮੇਡੀ ਨੂੰ ਮੈਂ ਅੱਗੇ ਤੋਰਨ ਦੀ ਕੋਸ਼ਿਸ਼ ਕੀਤੀ ਆ। ਸੋ ਉਹਨਾਂ ਨੇ ਬੜਾ ਬੜੱਪਨ, ਬੜੀ ਫਰਾਖ ਦਿਲੀ, ਬੜੀ ਦਰਿਆਦਿਲੀ ਦਿਖਾਉਂਦਿਆਂ ਭੱਲਾ ਸਾਹਿਬ ਦੀ ਸੀਨੀਅਰਟੀ ਨੂੰ ਬਹੁਤ ਸਲਾਮ ਵੀ ਕੀਤਾ ਤੇ ਉਹਨਾਂ ਦੀ ਕੰਟਰੀਬਿਊਸ਼ਨ ਨੂੰ ਯਾਦ ਵੀ ਕੀਤਾ ਕਿ ਜਸਵਿੰਦਰ ਭੱਲਾ ਦੀ ਜੋ ਹਾਜ਼ਰ ਜਵਾਬੀ ਸੀ ਜਾਂ ਸਪੌਂਟੇਨਿਟੀ ਸੀ ਜਾਂ ਉਹਨਾਂ ਦਾ ਥਰੋ ਸੀ ਡਾਇਲੌਗ ਦਾ, ਕਹਿੰਦੇ ਉਹਦਾ ਕੋਈ ਮੁਕਾਮ, ਕੋਈ ਮੁਕਾਬਲਾ ਨਹੀਂ ਜਿਹੜਾ ਪੰਜਾਬੀ ਫਿਲਮਾਂ 'ਚ ਉਹਨਾਂ ਨੇ ਇੱਕ ਪ੍ਰਾਪਤ ਕੀਤਾ। ਤੇ ਉਹਨਾਂ ਨੇ ਇਹ ਵੀ ਨਾਲ ਕਿਹਾ, ਕਹਿੰਦੇ ਜਸਵਿੰਦਰ ਭੱਲਾ ਦੀ ਕੰਟਰੀਬਿਊਸ਼ਨ ਜਿਹੜੀ ਆ ਉਹ ਹਰ ਪੰਜਾਬੀ ਕਿੱਥੇ ਵੀ ਵਸਦਾ ਦੁਨੀਆ 'ਚ ਉਹ ਯਾਦ ਰੱਖੂਗਾ। ਤੇ ਮੈਨੂੰ ਵੀ ਅੱਜ ਜਿੰਨੇ ਫੋਨ ਆਏ, ਮੈਂ ਵੀ ਇੱਕੋ ਗੱਲ BASSI ਸਾਹਿਬ ਕਹੀ ਕਿ ਜਸਵਿੰਦਰ ਮਰ ਗਿਆ ਪਰ ਭੱਲਾ ਜਿੰਦਾ ਤੇ ਭੱਲਾ ਜਿੰਦਾ ਰਹੂਗਾ।
ਸ਼ਰਮਾ ਸਾਹਿਬ, ਤੁਸੀਂ ਕਿਹੜੇ ਸਾਲ ਵਿੱਚ ਸਭ ਤੋਂ ਪਹਿਲਾਂ, ਹਾਂਜੀ, ਇੱਕ ਸਟੇਜ ਤੇ ਇਕੱਠੇ ਹੋਏ, ਯਾਦ ਹੈ? ਤੇ ਕਿਹੜੇ ਦੇਸ਼ ਦਾ ਦੌਰਾ ਲਾਇਆ, ਕੁਝ ਯਾਦ ਹੈ ਯਾਦਾਂ ਪਿਛਲੀਆਂ?
ਜੀ ਬਿਲਕੁਲ ਬਿਲਕੁਲ ਜੀ, 1977 ਅਗਸਤ ਮਹੀਨਾ ਦੇਖ ਲਓ ਜੀ, 47 ਸਾਲ ਪਹਿਲਾਂ ਅਸੀਂ ਜਮਾਤੀ ਬਣੇ ਜੀ PAU ਵਿੱਚ, ਐਗਰੀਕਲਚਰ ਯੂਨੀਵਰਸਿਟੀ 'ਚ BSc ਖੇਤੀਬਾੜੀ ਦੇ ਦਾਖਲਾ ਲਿਆ। ਦੋਵੇਂ ਅਸੀਂ ਦਸਵੀਂ ਦਸਵੀਂ ਕਰਕੇ ਆਏ ਸੀਗੇ, ਛੋਟੀ ਉਮਰ 16-17 ਸਾਲ ਦੀ। ਉੱਥੇ ਅਸੀਂ ਜਮਾਤੀ ਬਣੇ ਤੇ ਸਾਡੇ ਪ੍ਰੋਫੈਸਰ ਕੇਸ਼ਵ ਰਾਮ ਸ਼ਰਮਾ ਕਹਿਣ ਲੱਗੇ ਆਪਣੇ ਆਪਣੀ ਹੌਬੀਆਂ ਲਿਖਾਓ। ਮੈਂ ਹੱਥ ਖੜਾ ਕੀਤਾ ਥੀਏਟਰ ਵਿੱਚ, ਇਹਨਾਂ ਨੇ ਸਿੰਗਿੰਗ 'ਚ। ਇਹ ਗਾਉਂਦੇ ਬਹੁਤ ਅੱਛਾ ਸੀ ਭੱਲਾ ਸਾਹਿਬ, ਬਹੁਤ ਵਧੀਆ ਗਾਇਕ। ਤੇ ਮੈਂ ਥੀਏਟਰ 'ਚੋਂ 81 'ਚ ਇਹਨਾਂ ਨੂੰ ਕਿਹਾ ਵੀ ਭੱਲਾ ਸਾਹਿਬ ਆਪਾਂ ਰਲ ਕੇ ਕੋਈ ਕਮੇਡੀ ਕਰੀਏ, ਤੇ ਨਕਲਾਂ ਪਿੰਡਾਂ ਦੀ ਸਟੇਜ ਤੇ ਪੇਸ਼ ਕੀਤੀਆਂ ਅਸੀਂ। ਮੈਂ ਲੋਹੀਆਂ ਤੋਂ, ਇਹਨਾਂ ਨੇ ਦੋਰਾਹੇ ਤੋਂ ਵਨਗੀਆਂ ਲਿਆਂਦੀਆਂ। ਉਹ ਐਸੀਆਂ ਵਧੀਆ ਨਕਲਾਂ ਚੱਲੀਆਂ ਸਾਡੇ ਸਟੇਜ ਤੇ ਵੀ ਪਦਮ ਸ਼੍ਰੀ ਪ੍ਰਿਤੀਪਾਲ ਸਿੰਘ ਹਾਕੀ ਦੇ ਕੈਪਟਨ ਸੀ, ਲੈਜੈਂਡ ਸੀਗੇ, ਉਹਨਾਂ ਨੇ ਸਾਨੂੰ ਆ ਕੇ ਕੈਸ਼ ਪ੍ਰਾਈਜ਼ ਦਿੱਤਾ, ਨਾਲ ਆਸ਼ੀਰਵਾਦ ਦਿੱਤਾ ਵੀ ਬੱਚਿਓ ਤੁਹਾਡੀ ਆਉਣ ਵਾਲੇ ਸਮੇਂ 'ਚ ਬਹੁਤ ਜੋੜੀ ਪ੍ਰਸਿੱਧ ਹੋਊਗੀ। ਤੇ ਸਾਨੂੰ ਨਹੀਂ ਪਤਾ ਸੀ ਕਾਲਜ ਪੜ੍ਹਦੇ ਕਬੱਡੀ ਜਿਹੜੀ ਉਹ ਛਣਕਾਟੇ ਦੇ ਰੂਪ ਵਿੱਚ Canada, America, Australia, England world ਧੁੰਮਾਂ ਪਾ ਦਊਗੀ। ਉਸ ਤੋਂ ਬਾਅਦ ਤੁਹਾਨੂੰ ਪਤਾ BASSI ਸਾਹਿਬ ਤੁਹਾਡੇ ਕੋਲ ਹਰ ਸਾਲ ਅਸੀਂ ਆਉਂਦੇ ਰਹੇ ਹਾਂ ਤੇ ਕਿੱਥੇ ਅਸੀਂ ਮੁਕਾਮ ਤੇ ਪਹੁੰਚੇ ਹਾਂ। ਉਹ ਤੁਸੀਂ ਜਿਹੜਾ ਪਿਆਰ ਦਿੱਤਾ ਸਾਨੂੰ, ਪਬਲਿਸਿਟੀ ਦਵਾਈ, ਸਾਡੀ ਪ੍ਰਸਿੱਧੀ ਕਰਾਈ, ਉਹ ਅਸੀਂ ਹਮੇਸ਼ਾ ਯਾਦ ਰੱਖਾਂਗੇ। ਛਣਕਾਟਾ ਇੱਕ ਹਾਊਸਫੁੱਲ ਨੇਮ ਤੇ ਆਪਣੇ ਮੀਡੀਆ ਨੇ ਸਾਡਾ।
ਸਾਡੇ ਪਾਸ ਜਦ ਤੁਸੀਂ ਲਾਸਟ ਟਾਈਮ ਆਏ ਗੁਰਪ੍ਰੀਤ ਜੀ, ਸਾਡੇ ਪਾਸ ਇੱਕ ਕਲਿੱਪ ਹੈ ਜਿਹੜਾ ਕਿ ਅਸੀਂ ਦਰਸ਼ਕਾਂ ਨਾਲ ਸਾਂਝਾ ਕਰ ਰਹੇ। ਕੁਝ ਸੈਕਿੰਡ ਵਿੱਚ ਦੇਖਿਆ ਜਾਵੇ ਕਿ ਇਹਨਾਂ ਨੇ ਫਿਲਮ ਕੈਰੀ ਔਨ ਜੱਟਾ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਚੱਕ ਦੇ ਫੱਟੇ ਅਤੇ ਇਸ ਰੱਬ ਜੀ ਨੇ ਮੇਰਾ ਦਿਲ ਲੁੱਟਿਆ ਅਤੇ ਜੱਟ ਐਂਡ ਜੂਲੀਅਟ ਫਿਲਮ ਤੋਂ ਇਲਾਵਾ ਜੱਟ ਬॉयਜ਼, ਪੁੱਤ ਜੱਟਾਂ ਦੇ, ਰੰਗੀਲੇ ਅਤੇ ਜੱਟ ਏਅਰਵੇਜ਼ ਤੋਂ ਅਨੇਕਾਂ ਹੀ ਫਿਲਮ ਵਿੱਚ ਇਹਨਾਂ ਦਾ ਵੱਖਰਾ ਅੰਦਾਜ਼, ਲੋਕਾਂ ਨੂੰ ਹਸਾਉਣ ਦਾ ਅੰਦਾਜ਼ ਇਹਨਾਂ ਫਿਲਮਾਂ ਵਿੱਚ ਜਿਹੜਾ ਹੈ ਲੋਕਾਂ ਨੇ ਰੱਜ ਕੇ ਇਹਨਾਂ ਫਿਲਮਾਂ ਨੂੰ ਮਾਣਿਆ। ਪਰ ਇੱਕ ਮੈਨੂੰ ਯਾਦ ਹੈ ਕਿ ਜੱਟ ਬॉयਜ਼ ਪੁੱਤ ਜੱਟਾਂ ਦੇ ਵਿੱਚ ਇਹਨਾਂ ਦਾ ਡਾਇਲੋਗ ਸੀ ਔਰ ਜਿਹੜਾ ਕਿ ਕਦੇ ਵੀ ਭੁਲਾਇਆ, ਕੋਈ ਵੀ ਭੁਲਾਇਆ ਨਹੀਂ ਜਾ ਸਕਦਾ। ਉਹਨਾਂ ਨੇ ਕਿਹਾ ਸੀਗਾ ਕਿ ਮਾੜੀ ਸੋਚ ਤੇ ਪੈਰ ਦੀ ਮੋਚ ਬੰਦੇ ਨੂੰ ਅੱਗੇ ਵਧਣ ਨਹੀਂ ਦਿੰਦੀ। ਜੇ ਆਪਾਂ ਗੱਲ ਕਰੀਏ ਤਾਂ ਇਹ ਸੁਮੇਲ ਵੀ ਆ ਤੇ ਜ਼ਿੰਦਗੀ ਦੀ ਹਕੀਕਤ ਵੀ ਹੈ, ਜਾਣੀ ਕਿ ਸੱਚਾਈ ਦੇ ਲਾਗੇ ਹੋ ਕੇ ਹਰ ਡਾਇਲੋਗ ਸੀ, ਭਾਵੇਂ ਕਿ ਡਾਇਲੋਗ ਹਸਾਉਣ ਵਾਲਾ ਸੀ, ਪਰ ਲੋਕਾਂ ਦੇ ਵਾਸਤੇ ਉਹ ਇੱਕ ਪੈਗਾਮ ਦਿੰਦਾ ਸੀ, ਇੱਕ ਜ਼ਿੰਦਗੀ ਦੀ ਸੱਚਾਈ ਪੇਸ਼ ਕਰਦਾ ਸੀ। ਤੁਹਾਡੇ ਸਾਹਮਣੇ ਕਿ ਮਾੜੀ ਸੋਚ ਤੇ ਪੈਰ ਦੀ ਮੋਚ ਬੰਦੇ ਨੂੰ ਅੱਗੇ ਵਧਣ ਨਹੀਂ ਦਿੰਦੀ। ਇਸ ਤੋਂ ਬਾਅਦ ਹੋਰ ਕੀ ਕਰ ਸਕਦਾ? ਤਾਂ ਉਹਨਾਂ ਨੇ ਹਾਸੇ ਮਖੌਲ ਵਿੱਚ ਇੱਕ ਵਾਰੀ ਇਹ ਵੀ ਕਿਹਾ, ਹਵੇਲੀ ਤੇ ਸਹੇਲੀ ਇੰਨੀ ਛੇਤੀ ਨਹੀਂ ਬਣਦੀ।
ਅਨੇਕਾਂ ਹੀ ਡਾਇਲੋਗ ਨੇ ਜਿਹੜੇ ਕਿ ਅਸੀਂ ਭੁੱਲ ਨਹੀਂ ਸਕਦੇ। ਛਣਕਾਟੇ ਆਉਣ ਵਾਲੇ ਸਮੇਂ ਵਿੱਚ ਤੁਹਾਡਾ ਸਾਥੀ ਚਲ ਗਿਆ, ਪਰ ਇਹਦੀ ਦੁਨੀਆ ਤੱਕ ਛਣਕਾਟਾ ਜਿਹੜਾ ਆ ਉਹਦੀ ਛਣਕਾਰ, ਉਹਦੀ ਗੂੰਜ ਮੱਧਮ ਨਹੀਂ ਹੋਵੇਗੀ। ਉਹ ਹਮੇਸ਼ਾ ਹੀ ਅਸੀਂ ਆਪਣੀ ਲੈਬ ਵਿੱਚ ਸਾਂਭ ਕੇ ਰੱਖਾਂਗੇ, ਉਹਨਾਂ ਨੂੰ ਯਾਦ ਕਰਾਂਗੇ। ਯਾਦ ਕਰ ਰਹੇ ਹੋ ਅਤੇ ਕੁਛ ਅਸੀਂ ਪਿਛਲੇ ਪਲ ਤੁਹਾਡੇ ਨਾਲ ਵੀ ਸਾਂਝੇ ਕਰ ਰਹੇ ਹਾਂ ਔਰ ਇੱਕ ਸਾਡੇ ਪਾਸ ਛੋਟਾ ਜਿਹਾ ਕਲਿੱਪ ਹੈ ਜੋ ਕਿ ਅਸੀਂ ਸਾਂਝਾ ਕਰਨਾ ਚਾਹਾਂਗੇ, ਰਿਕਾਰਡਡ ਤੁਹਾਡਾ ਤੇ ਭੱਲਾ ਸਾਹਿਬ ਦਾ ਜੋ ਸਾਡੇ ਵਿੱਚ ਇਸ ਵੇਲੇ ਨਹੀਂ ਰਹੇ। ਜੀ।
ਜਾਂ ਨਾਨ ਖਾਣੇ ਜਾਂ ਪਰੌਠਾ ਖਾਣਾ, ਕੁਝ ਵੀ ਹੈ, ਕੈਲਰੀ ਬਰਨ ਕਰਕੇ ਹੀ ਖਾਣਾ ਤਿਆਰ ਕਰਦੇ ਆ।
ਮੈਨੂੰ ਇੱਕ ਗੱਲ ਯਾਦ ਆ ਗਈ।
ਹਾਂ।
ਕੋਈ ਥਾਣੇਦਾਰ ਦੇ ਘਰੇ ਗੈਸਟ ਆਏ ਤੇ ਉਹਨਾਂ ਨੇ ਚਾਹ ਪਿਲਾਈ। ਜਦੋਂ ਚਾਹ ਪਿਲਾਈ, ਜਿਹੜਾ ਬੰਦਾ ਗੈਸਟ ਆਇਆ ਸੀ ਉਹਨੂੰ ਸ਼ੂਗਰ ਸੀ ਵਿਚਾਰੇ ਨੂੰ।
ਹਾਂ ਹਾਂ।
ਉਹਨੂੰ ਪੁੱਛਣ ਲੱਗਿਆ ਥਾਣੇਦਾਰ ਨੂੰ, ਕਹਿੰਦਾ ਥਾਣੇਦਾਰ ਸਾਹਿਬ ਸ਼ੂਗਰ ਫ੍ਰੀ ਹੈ? ਕਹਿੰਦਾ ਬੇਟੇ ਸਾਡੇ ਤਾਂ ਸਾਰਾ ਰਾਸ਼ਨ ਫ੍ਰੀ ਆਉਂਦਾ, ਤੁਸੀਂ ਦੱਸੋ ਕਿਹੜੀ ਗੱਲ।
ਸੋ ਸਭ ਸਾਡੇ
ਜੀ ਬਿਲਕੁਲ ਜੀ, ਵਿਨੂ ਜੀ ਸਾਡੇ ਨਾਲ ਲਾਈਨ ਤੇ ਜੁੜੇ ਨੇ ਬਸ।
ਉਹ।
ਬਿਨੂ ਜੀ ਲਾਈਨ ਤੇ ਸੀ ਔਰ ਤੁਸੀਂ ਸਟੂਡੀਓ ਵਿੱਚ ਸੀ। ਸ਼ਰਮਾ ਸਾਹਿਬ, ਆਖਰੀ ਮਤਲਬ ਆਖਰੀ ਸਮੇਂ ਇਹਨਾਂ ਦੀ ਮੌਤ ਦਾ ਕਾਰਨ ਕੀ ਬਣਿਆ? ਵੈਸੇ ਹਸਪੀਟਲ ਕਿੰਨੇ ਦਿਨ ਤੋਂ ਸਨ ਅਤੇ ਕਿਸ ਬਿਮਾਰੀ ਨੇ ਸਾਡੇ ਤੋਂ ਦੂਰ ਇਹਨਾਂ ਨੂੰ ਕਰਤਾ?
BASSI ਸਾਹਿਬ, ਬੇਸਿਕਲੀ ਪਰਸੋਂ ਦੀ ਗੱਲ ਹੈਗੀ ਆ ਇਹ। ਮੈਂ ਆਪਣੇ ਸਰਕਾਰੀ ਜੌਬ ਦੇ ਕਨੈਕਸ਼ਨ ਹੈਦਰਾਬਾਦ ਗਿਆ ਹੋਇਆ ਸੀਗਾ।
ਹੂੰ ਹੂੰ
ਜਦੋਂ ਰਾਤ ਨੂੰ 10 ਕੁ ਵਜੇ ਮੇਰੇ ਵਾਈਫ ਦਾ ਫੋਨ ਆਇਆ ਕਿ ਭੱਲਾ ਸਾਹਿਬ ਦੀ ਤਬੀਅਤ ਅਚਾਨਕ ਖਰਾਬ ਹੋ ਗਈ ਆ, ਉਹਨਾਂ ਨੂੰ ਵੋਮਿਟ ਆ ਕੇ ਤੇ ਉਹਨਾਂ ਦੇ ਬੇਹੋਸ਼ ਹੋ ਗਏ ਤੇ ਅਸੀਂ ਹਸਪੀਟਲ ਲੈ ਕੇ ਆਏ ਹਾਂ, ਫੋਰਟਿਸ ਹਸਪੀਟਲ ਮੋਹਾਲੀ।
ਹੂੰ ਹੂੰ
ਡਾਕਟਰਾਂ ਨੇ ਸੀਟੀ ਸਕੈਨ ਕੀਤਾ ਤੇ ਉਹਨਾਂ ਨੇ ਇਹ ਕਿਹਾ ਕਿ ਇਹਨਾਂ ਦੇ ਬ੍ਰੇਨ ਵਿੱਚ ਬੜੀ ਇੱਕ ਭਾਰੀ ਹੈਮਰੇਜ ਹੋਈ ਹੈ, ਜਿਹਦੇ ਨਾਲ ਸਾਰਾ ਬਲੱਡ ਜਿਹੜਾ ਬ੍ਰੇਨ 'ਚ ਫੈਲ ਗਿਆ। ਤੇ ਫੈਮਿਲੀ ਨੇ ਕਿਹਾ ਵੀ ਰਿਕੁਐਸਟ ਕੀਤੀ ਡਾਕਟਰ ਨੂੰ ਵੀ ਤੁਸੀਂ ਆਪਰੇਸ਼ਨ ਸਰਜਰੀ ਕਰ ਦਿਓ ਜਲਦੀ। ਉਹ ਕਹਿੰਦੇ ਨਹੀਂ, ਸਰਜਰੀ ਨਹੀਂ ਹੋ ਸਕਦੀ। ਫਿਰ ਮੈਨੂੰ ਉਹਨਾਂ ਨੇ ਔਨ ਫੋਨ ਰਿਪੋਰਟ ਭੇਜੀਆਂ, ਮੈਂ ਆਪਣੇ ਕੁਝ ਦੋਸਤਾਂ ਨਾਲ ਪੀਜੀ ਵਿੱਚ ਵੀ ਕੰਸਲਟ ਕੀਤਾ, ਉਹਨਾਂ ਨੂੰ ਦਿਖਾਈਆਂ, ਉਹਨਾਂ ਨੇ ਵੀ ਕਿਹਾ ਵੀ ਬਲੀਡਿੰਗ ਬਹੁਤ ਜ਼ਿਆਦਾ ਬ੍ਰੇਨ 'ਚ ਹੋ ਚੁੱਕੀ ਆ, ਸਰਜਰੀ ਨਹੀਂ ਹੋ ਪਾਏਗੀ। ਸੋ ਆਪਣਾ ਦੌਰਾ ਵਿੱਚ ਛੱਡ ਕੇ ਹੈਦਰਾਬਾਦ ਤੋਂ ਰਾਤੀ 11-12 ਵਜੇ ਘਰ ਇੱਥੇ ਪਹੁੰਚ ਗਿਆ ਹਸਪੀਟਲ ਤੇ ਸਵੇਰੇ 4 ਵਜੇ ਅੱਜ ਭੱਲਾ ਸਾਹਿਬ ਸਾਡਾ ਸਾਥ ਸਦਾ ਲਈ ਛੱਡ ਗਏ। ਉਸ ਜਿਹੜਾ ਦੌਰਾ ਬਰਦਾਸ਼ਤ ਨਹੀਂ ਕਰ ਸਕੇ ਬ੍ਰੇਨ ਸਟ੍ਰੋਕ ਦਾ।
ਸ਼ਰਮਾ ਸਾਹਿਬ, ਥੋੜ੍ਹੀ ਜਾਣਕਾਰੀ ਲੈਣੀ ਚਾਹਾਂਗੇ। ਮੈਨੂੰ ਪਤਾ ਹੈ ਬਹੁਤ ਹੀ ਇਸ ਵੇਲੇ ਦੁੱਖ ਵਿੱਚ ਤੁਸੀਂ, ਬਹੁਤੀ ਗੱਲ ਜਿਹੜਾ ਮੈਂ ਪਰਿਵਾਰ ਹੈ ਭੱਲਾ ਸਾਹਿਬ ਦਾ ਜੋ ਪਿੱਛੇ ਛੱਡ ਕੇ ਗਏ ਨੇ, ਜਾਣਕਾਰੀ ਦਿਓਗੇ ਬੱਚਿਆਂ ਬਾਰੇ?
ਹਾਂਜੀ, ਮਿਸਿਸ ਪਰਮਦੀਪ ਭੱਲਾ ਜੋ ਉਹਦੇ ਪਤਨੀ ਫਾਈਨ ਆਰਟ ਟੀਚਰ ਰਿਟਾਇਰ ਹੋਏ ਲੁਧਿਆਣੇ ਗੁਰੂ ਨਾਨਕ ਪਬਲਿਕ ਸਕੂਲ ਤੋਂ ਤੇ ਅੱਜ ਕੱਲ੍ਹ ਮੋਹਾਲੀ ਸੈਟਲ ਨੇ, ਸਾਡੇ ਮੇਰੇ ਗੁਆਂਢ 'ਚ 7 ਫੇਜ਼ ਮੋਹਾਲੀ 'ਚ। ਤੇ ਭੱਲਾ ਸਾਹਿਬ ਦੀ ਡਾਟਰ ਜਿਹੜੀ ਵੱਡੀ ਹੈ ਉਹ ਨਾਰਵੇ 'ਚ ਹੈਪੀਲੀ ਮੈਰਿਡ ਹੈ, ਉਹਦੇ ਹਸਬੈਂਡ ਤੇ ਵਿਕਰਮ ਤੇ ਸਾਡਾ ਸਨ ਤੇ ਜੀਨੂ ਕਹਿੰਦੇ ਅਸੀਂ ਪਿਆਰ ਨਾਲ ਅਰਸ਼ਦੀਪ, ਉਹ ਬੱਚੇ 15 ਦਿਨ ਪਹਿਲਾਂ ਖਬਰ ਲੈਣ ਆਏ ਸੀ ਭੱਲਾ ਸਾਹਿਬ ਦੀ ਤੇ ਅੱਜ ਦੁਬਾਰਾ ਪਹੁੰਚ ਗਏ ਇੰਡੀਆ ਤੇ ਕੱਲ੍ਹ 1 ਵਜੇ ਸੰਸਕਾਰ ਅਸੀਂ ਕਰਨਾ ਭੱਲਾ ਸਾਹਿਬ ਦਾ। ਤੇ ਬੇਟਾ ਉਹਨਾਂ ਦਾ ਪੁਖਰਾਜ ਭੱਲਾ ਬਹੁਤ ਅੱਛਾ ਉੱਭਰ ਕੇ ਹੀਰੋ ਆ ਰਿਹਾ ਪੰਜਾਬੀ ਫਿਲਮਾਂ 'ਚ, 5-6 ਫਿਲਮਾਂ ਉਹਦੀਆਂ ਆ ਚੁੱਕੀਆਂ, ਵੈਬ ਸੀਰੀਜ਼ ਬਹੁਤ ਹਿੱਟ ਹੋਈ ਸੀ ਉਹਦੀ, ਯਾਰ ਜਿਗਰੀ ਕਸੂਤੀ ਡਿਗਰੀ। ਸੋ ਉਹਦੀ ਵਾਈਫ ਜਿਹੜੀ ਆ ਪੁਖਰਾਜ ਦੀ, ਉਹ ਤੁਹਾਡੇ ਕੈਨੇਡਾ ਦੀ ਸਿਟੀਜ਼ਨ ਹੈ, ਆਪਣੇ ਪਾਸਪੋਰਟ ਹੋਲਡਰ ਕੈਨੇਡਾ ਦੀ ਹੈ, ਜਸਦੀਪ ਸਿੱਧੂ। ਤੇ ਅਸੀਂ ਮਤਲਬ ਭੱਲਾ ਸਾਹਿਬ ਦੀ ਬੇਟਾ ਬੇਟੀ ਤੇ ਇਹਨਾਂ ਦੀ ਪਰਿਵਾਰ ਦੇ ਵਿੱਚ ਸਨ ਇਨ ਲਾ ਤੇ ਡਾਟਰ ਇਨ ਲਾ ਤੇ ਭੱਲਾ ਸਾਹਿਬ ਦੀ ਵਾਈਫ ਤੇ ਮਾਤਾ ਜੀ ਭੱਲਾ ਸਾਹਿਬ ਦੇ ਪਰਿਵਾਰ 'ਚ ਹੈਗੇ ਆ। ਤੇ ਡੈਡੀ ਦੀ ਡੈਥ 4 ਸਾਲ ਪਹਿਲਾਂ ਹੋ ਗਈ ਸੀ। ਸੋ ਮੈਂ ਤਾਂ BASSI ਸਾਹਿਬ ਓਨੈਸਟਲੀ ਕਹਿੰਦਾ ਹੁੰਦਾ ਕਿ ਭੱਲਾ ਸਾਹਿਬ ਦੁਨੀਆ ਜਾਣਦੀ ਬਹੁਤ ਅੱਛੇ ਕਮੇਡੀਅਨ ਤੌਰ ਤੇ, ਪਰ ਜਿੰਨੇ ਕਾਮਯਾਬ ਇਨਸਾਨ ਸੀ ਉਹਦਾ ਜ਼ਿਕਰ ਮੈਂ ਕਰਨਾ ਚਾਹੂੰਗਾ ਕਿ ਅੱਜ ਦੇ ਕਲਯੁਗੀ ਯੁੱਗ 'ਚ ਜੇ ਸਤਯੁਗੀ 'ਚ ਅਸੀਂ ਸੰਯੁਕਤ ਪਰਿਵਾਰ ਦਾ ਕੋਈ ਐਗਜ਼ਾਮਪਲ ਦੇਣੀ ਹੋਵੇ ਤਾਂ ਭੱਲਾ ਸਾਹਿਬ ਦੇਣੀ ਚਾਹੀਦੀ ਆ, ਜਿਨ੍ਹਾਂ ਦੇ ਆਪਣੇ ਮਾਤਾ ਪਿਤਾ, ਆਪ ਤੇ ਉਹਨਾਂ ਦੀ ਪਤਨੀ ਤੇ ਬੇਟਾ ਤੇ ਨੂੰਹ, ਇੱਕ ਛੱਤ ਤੇ ਤਿੰਨ ਪੀੜ੍ਹੀਆਂ ਦੱਸੋ ਦੱਸੋ ਮੈਨੂੰ ਕਿਹੜੇ ਪਰਿਵਾਰ 'ਚ PUNJAB 'ਚ ਮਿਲਦੀਆਂ। ਉਹ ਵੀ ਖੁਸ਼ੀ ਖੁਸ਼ੀ ਅੱਛੀ ਤਰ੍ਹਾਂ। He was very able, very good husband, good brother, good father in law, ਮਤਲਬ ਗੁੱਡ ਫਾਦਰ। ਇੰਨੇ ਗੁਣ ਸੀ ਉਹਨਾਂ ਇਸ ਇਨਸਾਨ ਦੇ ਵਿੱਚ ਜਿਹੜੇ ਅਸੀਂ ਅੱਜ ਗਵਾ ਲਏ।
ਮੈਂ ਮੀਡੀਆ ਵਿੱਚ ਸੀਨੀਅਰ ਹੋਣ ਦੇ ਨਾਤੇ ਆਪਣੇ ਵੱਖ-ਵੱਖ ਦੇਸ਼ਾਂ ਵਿੱਚ ਬੈਠੇ ਦਰਸ਼ਕ ਸੁਣਨ ਵਾਲੇ ਸਰੋਤਿਆਂ ਦੇ ਵੱਲੋਂ ਅਸੀਂ ਤੁਹਾਡੇ ਰਾਹੀਂ ਇੱਕ ਦੁੱਖ ਭਰਿਆ ਸੁਨੇਹਾ, ਦੁੱਖ ਦਾ ਇਜ਼ਹਾਰ ਸਾਂਝਾ ਕਰਨਾ ਚਾਹਾਂਗੇ। ਇਹ ਸਾਡਾ ਦੁੱਖ ਸੋ ਸਾਡਾ ਪਰਿਵਾਰ ਦੇ ਨਾਲ ਸਾਂਝਾ ਕਰਨਾ ਔਰ ਜਿੰਨਾ ਅਸੀਂ ਦੁੱਖ ਵਟਾਵਾਂਗੇ ਓਨਾ ਘਟੇਗਾ। ਪਰ ਕਹਿਣਾ ਬੜਾ ਸੌਖਾ ਆ ਔਰ ਪ੍ਰੈਕਟੀਕਲ ਤੌਰ ਤੇ ਬੜਾ ਔਖਾ ਹੁੰਦਾ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਟਿਕਾਣਾ ਦੇਵੇ, ਭਾਣਾ ਮੰਨਣ ਦਾ ਬਲ ਬਖਸ਼ੇ। ਇਹ ਅਕਸਰ ਸ਼ਬਦ ਸਾਡੇ ਜ਼ੁਬਾਨ ਤੇ ਆਉਂਦੇ ਨੇ, ਪਰ ਇਹਨਾਂ ਤੇ ਪ੍ਰੈਕਟੀਕਲ ਬਹੁਤ ਮੁਸ਼ਕਲ ਹੁੰਦਾ ਇਨਸਾਨ ਨੂੰ। ਇਹਨਾਂ ਤੱਕ ਹੀ ਅਸੀਂ ਸੀਮਿਤ ਰਹਿੰਦੇ ਹਾਂ। ਸ਼ਰਮਾ ਸਾਹਿਬ, ਦੁੱਖ ਭਰੇ ਮੌਕੇ ਦੇ ਉੱਪਰ ਤੁਸੀਂ ਸਾਡੇ ਨਾਲ ਆਪਣੀ ਜ਼ਿੰਦਗੀ ਦੇ ਜੋ ਪਲ ਆਪਸ ਵਿੱਚ ਹੀ ਸਾਂਝੇ ਕੀਤੇ, ਜ਼ਿੰਦਗੀ ਜੋ ਬਿਤਾਈ, ਅੱਜ ਆਖਰੀ ਸਮਾਂ ਤੁਹਾਨੂੰ ਛੱਡ ਗਏ, ਸਾਨੂੰ ਛੱਡ ਗਏ। ਅਸੀਂ ਹਮੇਸ਼ਾ ਹੀ ਯਾਦ ਕਰਦੇ ਰਹਾਂਗੇ ਔਰ ਵਾਹਿਗੁਰੂ ਅੱਗੇ ਅਰਦਾਸ ਕਰਦੇ ਹੋਏ ਅਸੀਂ ਇਹਨਾਂ ਸ਼ਬਦਾਂ ਨਾਲ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਆਗਿਆ ਲੈ ਰਹੇ।
ਸ਼ੁਕਰੀਆ, ਧੰਨਵਾਦ ਬਹੁਤ ਗਾਉਂਦਾ PUNJAB, ਧੰਨਵਾਦ BASSI ਸਾਹਿਬ, thank you.